ਦੋਸਤੋ, ਜੈ ਸ਼੍ਰੀ ਰਾਮ। ਅੱਜ ਇੱਕ ਹੋਰ ਝੱਬੂ ਆਇਆ ਮੈਦਾਨ ਦੇ ਵਿੱਚ, ਨਾਂ ਉਹਦਾ ਵੀ ਪੱਪੂ ਹੀ ਹੈ, ਹੈ ਵੀ ਪੱਪੂ ਹੀ, ਤੇ ਉਹ ਨਾਲ ਆਪਣਾ ਯਾਦਵ ਵੀ ਅਖਵਾਉਂਦਾ। ਜਿਵੇਂ ਭਗਵਾਨ ਕ੍ਰਿਸ਼ਨ ਨੇ ਨਾ ਆਪਦੇ ਕੁਲ ਨੂੰ ਵੀ ਅਖੀਰ ਤੇ ਉਹਨੂੰ ਨਾਸ਼ ਕਰਨਾ ਪਿਆ ਸੀਗਾ।
राम भद्रा चाहे कौन है हमको नहीं पता है। ये अंधा, काना, बहरा, गूंगा, ये सब जो है ना, इन लोगों का इलाज अंबेडकरवादी विचारों से होगी।
ਯਾਦਵ ਵੀ ਅਖਵਾਉਂਦਾ, ਜਿਵੇਂ ਭਗਵਾਨ ਕ੍ਰਿਸ਼ਨ ਨੇ ਨਾ ਆਪਦੇ ਕੁਲ ਨੂੰ ਵੀ ਅਖੀਰ ਤੇ ਉਹਨੂੰ ਨਾਸ਼ ਕਰਨਾ ਪਿਆ ਸੀਗਾ। ਕਿਉਂਕਿ ਜਦੋਂ ਬੰਦਾ ਵਿਗੜ ਜਾਂਦਾ ਨਾ, ਉਦੋਂ ਕੋਈ ਇਹਦਾ ਮਤਲਬ ਇਹ ਨਹੀਂ ਵੀ ਜੇ ਬ੍ਰਾਹਮਣ ਨਹੀਂ ਵਿਗੜ ਸਕਦਾ ਜਾਂ ਆਪ ਦਾ ਪਰਿਵਾਰ ਨਹੀਂ ਵਿਗੜ ਸਕਦਾ, ਬੰਦਾ ਖੁਦ ਵੀ ਵਿਗੜ ਸਕਦਾ। ਤਾਂ ਵਿਗੜੇ ਨੂੰ ਹੀ ਅਸੀਂ ਦਾਨਵ ਜਾਂ ਰਾਖਸ਼ ਦੀ ਉਪਾਧੀ ਦਿੱਤੀ। ਬੰਦਾ ਹੀ ਦੋ ਪ੍ਰਵਿਰਤੀਆਂ ਦਾ ਮਾਲਕ ਹੈ, ਸਾਤਵਿਕ ਪ੍ਰਵਿਰਤੀ ਵੀ ਤੇ ਤਾਮਸੀ ਪ੍ਰਵਿਰਤੀ ਵੀ। ਸੋ ਨਾਲ ਉਹ ਆਪਦੇ ਯਾਦਵ ਵੀ ਲਾਉਂਦਾ। ਯਾਦਵ ਯਦੂਵੰਸ਼ੀ ਦਾ ਭਗਵਾਨ ਕ੍ਰਿਸ਼ਨ ਦਾ ਅਵਤਾਰ ਵੀ ਹੁੰਦੇ ਆ ਤੇ ਯਾਦਵ ਜਿਹੜੇ ਹੈ ਕੰਸ ਵੀ ਹੁੰਦੇ ਆ। ਸੋ ਇਸ ਕਰਕੇ ਆਪਾਂ ਨੂੰ ਇਹ ਫਰਕ ਮਿੱਤਰੋ ਸਮਝਣਾ ਪਊਗਾ। ਉਹ ਦੇਖੋ, ਪਹਿਲਾਂ ਤਾਂ ਕਹਿ ਰਿਹਾ ਵੀ ਰਾਮ ਭੱਦਰਾਚਾਰਿਆ ਜੀ ਜੋ ਹੈ ਬੱਦਰ, ਬੱਦਰ, ਉਹਨੂੰ ਬੱਦਰ ਦਾ ਨਹੀਂ ਪਤਾ। ਜਿਸ ਤਰ੍ਹਾਂ ਮੈਂ ਜੈਂਟਲਮੈਨ ਇੱਕ ਅੰਗਰੇਜ਼ੀ ਸ਼ਬਦ ਹੈ, ਉਹਦਾ ਹਿੰਦੀ ਅਰਥ ਸ਼ਾਬਦਿਕ ਅਰਥ ਇਹ ਕਰਦੇ ਆ, ਭੱਦਰ ਕਰਦੇ ਆ, ਭੱਦਰ ਪੁਰਸ਼, ਯਾਨੀ ਅੱਛਾ ਇੱਕ ਜੈਂਟਲਮੈਨ, ਇੱਕ ਐਟੀਕੇਟ ਵਾਲਾ ਜੋ ਬੰਦਾ ਹੈ, ਸ਼ਿਸ਼ਟਾਚਾਰੀ ਬੰਦਾ। ਰਾਮ ਭੱਦਰਾਚਾਰਿਆ ਨੂੰ ਪਹਿਲਾਂ ਤਾਂ ਉਹ ਕਹਿੰਦਾ ਮੈਨੂੰ ਮੈਨੂੰ ਨਹੀਂ ਪਤਾ ਵੀ ਕੌਣ ਹੈ, ਹੋ ਸਕਦਾ ਚਲੋ ਕਿਸੇ ਨੂੰ ਨਾ ਵੀ ਕਿਸੇ ਦਾ ਪਤਾ ਹੋਵੇ। ਫਿਰ ਉਹ ਨਾਲ ਦੱਸਦਾ ਵੀ ਅੰਧਾ, ਗੂੰਗਾ, ਬਹਿਰਾ, ਯਾਨੀ ਕਿ ਉਹਨੂੰ ਪਤਾ ਹੈ। ਇੱਕ ਦਿਵਿਆਂਗ ਨੂੰ ਇੱਕ ਬਦਤਮੀਜ਼ੀ ਨਾਲ ਬੋਲਣਾ ਐਦੂੰ ਵੱਡਾ ਬੇਅਦਬੀ ਜਾਂ ਤਿਰਸਕਾਰ ਕੀ ਹੋਊਗਾ? ਤੇ ਉਹ ਬੰਦਾ ਇਹ ਗੱਲ ਕਰ ਰਿਹਾ ਵੀ ਮਹਿਲਾਵਾਂ ਦਾ ਸਤਿਕਾਰ ਕਿਵੇਂ ਕਰੀਦਾ। ਇਹ ਪੱਪੂ ਯਾਦਵ ਨਾਂ ਦਾ ਜਿਹੜਾ ਜੱਬਲ ਹੈ, ਕਤੀੜ ਜਿਹਨੂੰ ਆਪਾਂ ਕਹਿੰਦੇ ਪੰਜਾਬੀ 'ਚ ਅਸੀਂ ਕਤੀੜ ਕਹਿ ਦਿੰਦੇ ਹਾਂ, ਇਹ ਰਾਮ ਭੱਦਰਾਚਾਰਿਆ ਜੋ ਧਰਮ ਦੇ ਸਿਰਮੌਰ ਨੇ, ਪੰਜ ਸੌ ਪੇਜਾਂ ਦੀ ਜਿਨ੍ਹਾਂ ਦੀ ਗਵਾਹੀ ਦੇ ਵਿੱਚ ਰਾਮ ਮੰਦਰ ਬਣਨ ਦੇ ਵਿੱਚ ਸਹਿਯੋਗ ਮਿਲਿਆ, ਅਤੀ ਵਿਦਵਾਨ, ਅਤੀ ਪੜ੍ਹੇ ਲਿਖੇ, ਉਹਨਾਂ ਦਾ ਇਹ ਦੋ ਕੌੜੀ ਦਾ ਬੰਦਾ ਜਿਹੜਾ ਹੈ ਉਹਨਾਂ ਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰ ਰਿਹਾ। ਖੈਰ, ਸੂਰਜ ਨੂੰ ਥੁੱਕ ਕੇ ਕੋਈ ਥੁੱਕ ਸੂਰਜ ਤੇ ਨਹੀਂ ਜਾਂਦਾ ਹੁੰਦਾ, ਉਹ ਤਾਂ ਆਪਦੇ ਮੂੰਹ ਤੇ ਹੀ ਪੈ ਜਾਂਦਾ, ਉਹਦੇ ਮੂੰਹ ਤੇ ਪੈ ਗਿਆ। ਉਹ ਇੱਕ ਇਹ ਗੱਲ ਕਹਿ ਰਿਹਾ ਵੀ ਅਸੀਂ ਸਨਾਤਨੀ ਹਾਂ, ਅਸੀਂ ਸਨਾਤਨੀ ਹਾਂ, ਅਸੀਂ ਪਰ ਧਾਰਮਿਕ ਨਹੀਂ। ਜਾਣੀ ਦੀ ਜਿਵੇਂ ਉਹ ਕਹਿੰਦੇ ਹੁੰਦੇ ਆ ਨਾ ਵੀ ਅਸੀਂ ਸੰਵਿਧਾਨ ਬਚਾਉਣ ਵਾਲੇ ਆ, ਪਰ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਨਹੀਂ, ਉਵੇਂ ਯਾਨੀ ਧਾਰਮਿਕ ਅਸੀਂ ਨਹੀਂ, ਸਨਾਤਨੀ ਹਾਂ। ਸਨਾਤਨ ਦਾ ਮਤਲਬ ਇਹ ਹੈ ਵੀ ਧਰਮ ਦੇ ਨਿਯਮ ਜੋ ਹੈ, ਜੋ ਆਪਦੇ ਆਪ ਨੂੰ ਸੰਯਮ ਤਿਆਗ ਦੇ ਨਿਯਮ ਹੈ, ਆਪਦੇ ਤੇ ਲਾਗੂ ਕਰਨੇ, ਦੂਜੇ ਤੇ ਨਹੀਂ ਥੋਪਣੇ। ਸੋ ਇਹ ਬੰਦਾ ਦੂਜੇ ਪਾਸੇ ਇਹ ਵੀ ਕਹਿ ਰਿਹਾ ਵੀ ਇਹ ਲੋਕ ਬਾਹਰੋਂ ਆਏ ਆ, ਯਾਨੀ ਅਸੀਂ ਇਹਦੇ ਮਾਲਕ ਹਾਂ। ਤੂੰ ਹੈ ਕੀ ਚੀਜ਼, ਥੁਰਥੁੱਲਾ ਜਾਂ ਤੂੰ ਆਪਣਾ ਚਾਰ ਫੁੱਟ ਚੌੜਾ ਬੰਦਾ, ਤੂੰ ਉਹਦਾ ਥਾਂ ਥਾਂ ਦੁਨੀਆ ਤੇ ਬੋਝ, ਧਰਤੀ ਤੇ ਬੋਝ ਇਹ, ਤੂੰ ਇੱਥੇ ਹੈ ਕੀ ਚੀਜ਼ ਹੈ? ਔਰ ਕਹਿੰਦਾ ਯਮੁਨਾ ਦੇ ਗੰਦੇ ਪਾਣੀ, ਮਤਲਬ ਯਮੁਨਾ ਨੂੰ ਵੀ ਗੰਦਾ ਵੀ ਦੱਸ ਰਿਹਾ ਤੇ ਗੰਦਾ ਕਰ ਵੀ ਤੁਸੀਂ ਲੋਕ ਰਹੇ ਹੋ ਤੇ ਬੰਦਾ ਗੰਦਾ ਦੱਸ ਵੀ ਰਹੇ ਹੋ ਤੇ ਸਫਾਈ ਵੀ ਕਰਨ ਨਹੀਂ ਦੇ ਰਹੇ।
ਉਹ ਤੁਸੀਂ ਲੋਕ ਜੋ ਹੈ ਕਹਿੰਦੇ ਗੰਦੇ ਪਾਣੀ ਡੁਬੋ ਦੇਣਾ ਚਾਹੀਦਾ ਜੀ, ਉਹ ਕਰ ਦੇਣਾ। ਤੇਰੀ ਤਾਂ ਮਨ 'ਚ ਇਹ ਵੀ ਹੋਊ ਵੀ ਪ੍ਰਧਾਨ ਮੰਤਰੀ ਨੂੰ ਕਰ ਦਈਏ, ਤੇਰੇ ਮਨ ਨਾਲ ਤਾਂ ਕੁਛ ਨਹੀਂ ਹੁੰਦਾ। ਤੈਨੂੰ ਜਨਤਾ ਅਗਲੇ ਵਾਰੀ ਦੱਬਣ ਨੂੰ ਤਿਆਰ ਹੈ, ਫਿਕਰ ਨਾ ਕਰ, ਤੇਰਾ ਅੰਤ ਹੈ ਨਜ਼ਦੀਕ। ਫੇਰ ਕਹਿੰਦਾ ਜੀ ਰਾਜ ਮਾਤਾ ਮੇਰੀ ਮਾਂ ਸੋਹਣੀਆ, ਵੀ ਦੇਸ਼ ਦੀ ਮਾਂ, ਦੇਸ਼ ਦੀ ਮਾਂ ਨਹੀਂ, ਤੇਰੀ ਮਾਂ ਤੂੰ ਬਣਾ ਲੈ, ਤੂੰ ਮਾਂ ਦੇ ਉੱਤੇ ਰੱਖ ਭਾਵੇਂ ਹੇਠਾਂ, ਤੇ ਰਾਮ ਭਦਰਾਚਾਰਿਆ ਨਾਲ ਕਿਰਪਾ ਕਰਕੇ ਕੋਈ ਤੁਲਨਾ ਨਾ ਕਰ। ਸਾਡੇ ਤਾਂ ਚਾਣਕਿਆ ਨੇ ਸ਼ੁਰੂ ਤੋਂ ਕਹਿਤਾ ਵੀ ਇੱਕ ਵਿਦੇਸ਼ੀ ਮਹਿਲਾ ਕਦੇ ਵੀ ਆਪਦੇ ਇਸ ਦੂਸਰੇ ਰਾਸ਼ਟਰ ਪ੍ਰਤੀ ਪੂਰੀ ਤਰ੍ਹਾਂ ਇਮਾਨਦਾਰ ਨਹੀਂ ਹੋ ਸਕਦੀ। ਸੋ ਅਸੀਂ ਤਾਂ ਚਾਣਕਿਆ ਨੀਤੀ ਸਨਾਤਨ, ਅਸੀਂ ਤਾਂ ਆਪਦੇ ਪੁਰਖਿਆਂ ਦੇ, ਆਪਦੇ ਜੋ ਟਾਈਮ ਟੈਸਟਡ ਜੋ ਲੋਕ ਸੀ ਮਹਰਸ਼ੀਆਂ ਦੇ, ਅਸੀਂ ਉਹਨਾਂ ਦੇ ਮਗਰ ਲੱਗਾਂਗੇ। ਤੂੰ ਆਪਦੀਆਂ ਜਿਹੜੀਆਂ ਨਵੀਆਂ ਨੀਤੀਆਂ ਬਣਾਉਣੀਆਂ, ਕੋਈ ਉਹਨੂੰ ਅੰਬੇਡਕਰਵਾਦੀ ਨਾਮ ਨਾ ਦੇ। ਨਾਮ ਤਾਂ ਅੰਬੇਡਕਰ ਦਾ ਸੱਤ ਦਾ ਪੁਜਾਰੀ ਸੀ, ਉਹ ਤਾਂ ਉਹਦੀ ਉਹਦੇ ਨਾਮ ਦਾ ਇਸਤੇਮਾਲ ਤੂੰ ਗੈਰ ਇਸਤੇਮਾਲ ਨਾ ਕਰ। ਸੰਵਿਧਾਨ ਦੇ ਮੁਜਬ ਚੱਲ, ਤੈਨੂੰ ਅਸੀਂ ਹਿੱਲਣ ਨਹੀਂ ਦਿਆਂਗੇ, ਫਿਕਰ ਨਾ ਕਰ। ਸੋ ਐਸੀ ਬਦਤਮੀਜ਼ ਬੰਦੇ ਜਿਹੜੇ ਆਪਦੇ ਉਹਨੂੰ ਸਨਾਤਨੀ ਕਹਾਉਣ, ਰੋਜ਼ ਸਨਾਤਨ ਦਾ ਇਹ ਲੋਕ ਅਪਮਾਨ ਕਰਦੇ ਆ। ਦਿਵਿਆਂਗ ਦਾ ਇੱਕ ਦਾ ਅਪਮਾਨ ਅੰਧਾ ਕਹਿ ਕੇ ਕਰ ਰਿਹਾ ਇਹ। ਸੋ ਇਹ ਬੰਦਾ ਕਹਿੰਦਾ ਵੀ ਔਰਤਾਂ ਦੀ, ਅਸੀਂ ਇੱਕ ਔਰਤ ਦੀ ਇੱਜ਼ਤ ਕਰ ਸਕਦੇ ਹਾਂ, ਅਸੀਂ ਇੱਕ ਮਹਿਲਾ, ਅਸੀਂ ਇੱਕ ਬਹੂ ਦੀ ਇੱਜ਼ਤ ਬਾਹਰਲੀ ਦੀ ਵੀ ਕਰ ਸਕਦੇ ਹਾਂ, ਕਰਾਂਗੇ ਅਸੀਂ। ਉਸ ਨਾਤੇ ਸੋਨੀਆ ਗਾਂਧੀ ਦੀ ਵੀ ਅਸੀਂ ਰਿਸਪੈਕਟ ਕਰਦੇ ਹਾਂ, ਕਰਾਂਗੇ। ਲੇਕਿਨ ਰਾਸ਼ਟਰ ਦੇ ਸਾਡੇ ਜੇ ਮੋਢੀ ਨੇਤਰਤਵ ਕਰਨ ਦੀ ਉਹ ਕੋਸ਼ਿਸ਼ ਕਰਦੀ ਹੈ ਤੇ ਸਾਡੇ ਉਹਦੇ ਕੰਮਾਂ ਦਾ ਐਨਾਲਿਸਿਸ ਵੀ ਅਸੀਂ ਕਰਾਂਗੇ। ਜੇ ਕੰਮ ਉਹ ਸਾਨੂੰ ਨਹੀਂ ਜਚਣਗੇ, ਅਸੀਂ ਉਹਦੇ ਕੰਮਾਂ ਦਾ ਐਨਾਲਿਸਿਸ ਕਰਾਂਗੇ। ਇੱਕ ਵਿਅਕਤੀਗਤ ਤੌਰ 'ਤੇ ਅਸੀਂ ਕਿਸੇ ਸੋਨੀਆ ਗਾਂਧੀ ਜਾਂ ਕਿਸੇ ਬਾਹਰਲੀ ਵਿਦੇਸ਼ੀ ਮਹਿਲਾ ਦਾ ਅਪਮਾਨ ਅਸੀਂ ਕਰਨ ਦੀ ਕੋਸ਼ਿਸ਼ ਨਹੀਂ ਕਰਦੇ, ਸਾਡਾ ਕੋਈ ਇਹੋ ਜਿਹਾ ਮੰਤਵ ਵੀ ਨਹੀਂ ਹੈ। ਲੇਕਿਨ ਉਹ ਇੱਕ ਰਾਸ਼ਟਰ ਦੇ ਆਗੂ ਹੋਣ ਦੇ ਨਾਤੇ ਜਾਂ ਵਿਪਕਸ਼ ਦੀ ਚੰਗੀ ਵੱਡੀ ਪਾਰਟੀ ਹੋਣ ਦੇ ਮਾਲਕ ਹੋਣ ਦੇ ਨਾਤੇ ਅਸੀਂ ਉਹਦੇ ਰਾਸ਼ਟਰਪਤੀ ਕੀਤੇ ਕੰਮਾਂ ਦਾ ਐਨਾਲਿਸਿਸ ਕਰਾਂਗੇ। ਗਲਤ ਕੰਮ ਦੀ ਅਸੀਂ ਓਪੋਜ਼ ਕਰਾਂਗੇ, ਅਸੀਂ ਵਿਰੋਧ ਕਰਾਂਗੇ। ਇਹ ਕਿਸੇ ਮਹਿਲਾ ਦਾ ਵਿਰੋਧ ਨਹੀਂ, ਅਸੀਂ ਰਾਸ਼ਟਰ ਦੇ ਵਿਪਕਸ਼ੀ ਪਾਰਟੀ ਦੇ ਆਗੂ ਦਾ ਵਿਰੋਧ ਕਰ ਸਕਦੇ ਹਾਂ। ਸੋ ਤੇਰੀ ਮਾਂ ਹੋਊਗੀ, ਸਾਡੀ ਉਹ ਕੋਈ ਮਾਂ ਨਹੀਂ ਹੈ। ਉਹਨੂੰ ਆਪਦੀ ਕੁਰਸੀ ਲੈਣ ਖਾਤਰ ਉਹਨੇ ਆਪਦੇ ਯੋਜਨਾਵਾਂ ਬਣਾਉਣੀਆਂ, ਆਪਦੇ ਪੁੱਤ ਨੂੰ ਉਹਨੇ ਰਾਜ ਦਿਵਾਉਣ ਖਾਤਰ ਕੋਈ ਚਾਲਾਂ ਚੱਲਣੀਆਂ, ਸਾਡੇ ਉਹ ਨਹੀਂ ਫਿੱਟ ਆਉਂਦੀਆਂ, ਅਸੀਂ ਵਿਰੋਧ ਕਰਾਂਗੇ। ਸਾਡੀ ਉਹ ਕੋਈ ਨਹੀਂ ਲੱਗਦੀ ਹੈ। ਇੱਕ ਨਾਗਰਿਕ ਉਹ, ਇੱਕ ਨਾਗਰਿਕ ਅਸੀਂ ਹਾਂ। ਸੋ ਇਸ ਕਰਕੇ ਤੂੰ ਆਪਦਾ ਜੋ ਮਰਜ਼ੀ ਉੱਤੇ ਲੈ ਭਾਵੇਂ ਹੇਠਾਂ ਲੈ, ਪਰ ਕਿਰਪਾ ਕਰਕੇ ਰਾਮ ਭਦਰਾਚਾਰੀਆ ਦੇ ਬਦਤਮੀਜੀ, ਤੈਨੂੰ ਸ਼ੰਕਰਾਚਾਰਿਆ ਤੇ ਰਾਮ ਭਦਰਾਚਾਰਿਆ 'ਚ ਫਰਕ ਨਹੀਂ ਪਤਾ, ਤੂੰ ਗੱਲਾਂ ਕਰਦਾ ਸਨਾਤਨ ਦੀਆਂ, ਤੇਰੀਆਂ ਬਦਤਮੀਜ਼ੀਆਂ ਦਾ ਜਵਾਬ ਅਸੀਂ ਦੇਵਾਂਗੇ। ਸਮਾਂ ਆ ਰਿਹਾ ਧੀਰੇ ਧੀਰੇ ਕਰਕੇ ਸਨਾਤਨ ਸਭ ਆਪਦੇ ਚੰਗੇਪਨ ਦੇ ਨਾਲ, ਪੋਜ਼ੀਟਿਵਿਟੀ ਨਾਲ, ਸਕਾਰਾਤਮਕਤਾ ਦੇ ਨਾਲ ਅੱਗੇ ਵਧ ਰਿਹਾ ਔਰ ਸਭ ਨੂੰ ਜਵਾਬ ਦੇਣ ਵਾਸਤੇ ਤਿਆਰ ਹੈ, ਲਲਾਇਤ ਹੈ। ਸੋ ਇੰਨਾ ਮੈਂ ਕਹਿੰਦਾ ਹੋਇਆ ਸਭੀ ਸਨਾਤਨੀਆਂ ਦਾ ਆਹਵਾਨ ਕਰਦਾ ਵੀ ਇਹੋ ਜਿਹੇ ਬਦਤਮੀਜ਼ਾਂ ਨੂੰ ਕਰਾਰੇ ਜਵਾਬ ਦਿਓ। ਲਿੰਕ ਮੈਂ ਹੇਠਾਂ ਪਾਊਂਗਾ ਇਹਦਾ ਵੀ ਜਿਹੜੀ ਪੋਸਟ 'ਤੇ ਉਹਨੇ ਬਦਤਮੀਜ਼ੀ ਕੀਤੀ ਹੈ ਔਰ ਉਹਨਾਂ ਨੇ ਇਹੋ ਜਿਹੇ ਵਿਦਵਾਨ ਨੂੰ ਇੱਕ ਦੋ ਟਕੇ ਦੇ ਨਾਲੀ ਦੇ ਕੀੜੇ ਨੇ ਆਹ ਕੰਮ ਕੀਤਾ। ਅਫਸੋਸ ਹੈ ਸਨਾਤਨੀਓ, ਇਹੋ ਜਿਹੇ ਬੰਦੇ ਨੂੰ ਲਾਹਨਤਾਂ ਪਾਓ। ਧੰਨਵਾਦ, ਜੈ ਹਿੰਦ।